ਪੰਥਕ ਧਿਰਾਂ ਵੱਲੋਂ ਜੋ ਬੜੇ ਵੱਡੇ ਰੋਸ ਮੁਜ਼ਾਹਰੇ ਵੀ ਕੀਤੇ ਗਏ, ਉਹਨਾਂ ਨੇ ਕਾਂਗਰਸ ਦੇ ਲੀਡਰਾਂ ਦੇ ਨਾਲ ਜੋ ਸਮਝੌਤਾ ਕੀਤਾ ਸੀ।
ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਜੋ ਕਿ ਇੱਕ ਵਿਵਾਦ ਦਾ ਕਾਰਨ ਬਣੀ ਹੋਈ ਹੈ ਤੇ ਸਿੱਖਾਂ ਵੱਲੋਂ ਇਸ ਦਾ ਜੋ ਵਿਰੋਧ ਕੀਤਾ ਜਾ ਰਿਹਾ ਸੀਗਾ, ਤਾਂ ਸਰਦਾਰ ਇਮਾਨ ਸਿੰਘ ਖਾਰਾ ਜੀ ਵੱਲੋਂ, ਜੋ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਹੈ, ਉਹਨਾਂ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਪਟੀਸ਼ਨ ਦੇ ਉੱਪਰ ਅੱਜ ਸੁਣਵਾਈ ਜੋ ਹੋਈ ਹੈ ਤੇ ਸੈਂਸਰ ਬੋਰਡ ਵੱਲੋਂ ਜੋ ਉਹਨਾਂ ਦਾ ਵਕੀਲ ਪੇਸ਼ ਹੋਇਆ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ ਤੇ ਉਸ ਤੋਂ ਜੋ ਸਾਰੀ ਪਟੀਸ਼ਨ ਹੈਗੀ, ਉਸ ਦੇ ਉੱਪਰ ਸੁਣਵਾਈ ਦੁਬਾਰਾ ਹੋਣੀ ਹੈ ਤੇ ਫਿਲਹਾਲ ਫਿਲਮ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਗੱਲ ਕਰਦੇ ਹਾਂ ਸਰਦਾਰ ਇਮਾਨ ਸਿੰਘ ਜੀ ਖਾਰਾ ਨਾਲ। ਖਾਰਾ ਸਾਹਿਬ, ਅੱਜ ਜੋ ਵੀ ਪਟੀਸ਼ਨ ਦੇ, ਸਤਿ ਸ਼੍ਰੀ ਅਕਾਲ ਜੀ, ਜੋ ਵੀ ਅੱਜ ਵੀ ਐਮਰਜੈਂਸੀ ਫਿਲਮ ਦੇ ਉੱਪਰ ਰੋਕ ਲੱਗੀ ਹੈ, ਉਹ ਕੀ ਹੋਇਆ ਅੱਜ ਕੋਰਟ ਡਰਾਮਾ, ਉਹ ਸਾਰਾ ਦੱਸਿਆ ਜੀ।
ਦੇਖੋ ਜੀ, ਇਹ ਜਿਹੜੀ ਇੱਕ PIL ਹੈ ਜੀ, ਪਬਲਿਕ ਇੰਟਰਸਟ ਲਿਟੀਗੇਸ਼ਨ ਹੈ ਜੋ ਮੈਂ ਇੱਕ ਵਕੀਲ ਵਜੋਂ ਪਾਈ ਸੀ, ਜੋ ਸਰਦਾਰ ਜਗਮੋਹਨ ਸਿੰਘ ਨੇ ਅਤੇ ਜੋ ਸਰਦਾਰ ਗੁਰਿੰਦਰ ਸਿੰਘ ਨੇ, ਇਹ ਦੋਵੇਂ ਇਸ ਕੇਸ ਦੇ ਵਿੱਚ ਮਦਈ ਬਣੇ ਸੀ ਜੀ। ਇਹ ਪਟੀਸ਼ਨਰਸ ਨੇ ਇਸ ਕੇਸ ਦੇ ਵਿੱਚ ਜੀ, ਤੇ ਜੋ ਇਹਨਾਂ ਵੱਲੋਂ ਅਸੀਂ ਦਾਇਰ ਕੀਤੀ ਸੀ। ਸਰਦਾਰ ਜਗਮੋਹਨ ਸਿੰਘ ਜੀ ਅਤੇ ਸਰਦਾਰ ਗੁਰਿੰਦਰ ਸਿੰਘ ਜੀ ਹੋਰਾਂ ਨੇ ਪਿਛਲੇ ਹਫਤੇ ਜੋ ਸੈਂਟਰ ਸਰਕਾਰ ਹੈ, ਉਸ ਦੀ Ministry of Information and Broadcasting ਹੈ ਅਤੇ ਜੋ ਸੈਂਸਰ ਬੋਰਡ ਹੈ, ਉਹਨਾਂ ਨੂੰ ਲੈਟਰਾਂ ਵੀ ਲਿਖੀਆਂ ਸੀ ਵੀ ਇਸ ਫਿਲਮ ਦੇ ਵਿੱਚ ਦੋ ਇਤਰਾਜ਼ਯੋਗ ਸੀਨ ਹੈ ਜੋ ਟ੍ਰੇਲਰ ਵਿੱਚ ਸਾਹਮਣੇ ਆਏ ਹੈ। ਇੱਕ ਤਾਂ ਜੋ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਦਿਖਾਇਆ ਗਿਆ ਵੀ ਉਹਨਾਂ ਨੇ ਕਾਂਗਰਸ ਦੇ ਲੀਡਰਾਂ ਦੇ ਨਾਲ ਜੋ ਸਮਝੌਤਾ ਕੀਤਾ ਸੀ, ਉਹਨਾਂ ਨੂੰ ਵੋਟਾਂ ਵਿੱਚ ਜਿਤਾਉਣ ਦਾ ਵਾਅਦਾ ਕੀਤਾ ਸੀ। ਦੂਸਰਾ ਇਹ ਦਿਖਾਇਆ ਗਿਆ ਵੀ ਕੁਝ ਅੰਮ੍ਰਿਤਧਾਰੀ ਸਿੱਖ ਹੈ, ਉਹ ਉਹਨਾਂ ਦੇ ਹੱਥਾਂ ਦੇ ਵਿੱਚ ਜੋ AK-47 ਬੰਦੂਕਾਂ ਫੜੀਚੀਆਂ ਹੋਈਆਂ ਨੇ ਤੇ ਉਹਨਾਂ ਦੇ ਸਾਹਮਣੇ ਕੁਝ ਮੋਨੇ ਨੌਜਵਾਨ ਖਲੋਤੇ ਨੇ, ਜਿਹੜੇ ਕਲੀਨ ਸ਼ੇਵ ਨੇ, ਨਾ ਉਹਨਾਂ ਦੇ ਸਿਰਾਂ ਤੇ ਪੱਗਾਂ ਨੇ। ਉਹ ਦੇਖਣ ਤੋਂ ਇਹ ਲੱਗ ਰਿਹਾ ਹੈ ਵੀ ਉਹ ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਤਾਂ ਉਹਨਾਂ ਨੂੰ ਗੋਲੀਆਂ ਮਾਰਦੇ ਦਿਖਾਇਆ ਹੈ। ਤਾਂ ਜਿਹੜੇ ਇਹ ਦੋਵੇਂ ਸੀਨ ਨੇ, ਨਾ ਤਾਂ ਇਹਨਾਂ ਦਾ ਕਦੇ ਕੋਈ ਆਈ ਵਿਟਨੈਸ ਰਿਹਾ, ਨਾ ਹੀ ਇਹਨਾਂ ਦਾ ਕੋਈ, ਤੁਸੀਂ ਲਾ ਲਓ, ਕ੍ਰੈਡੀਬਲ ਸੋਰਸ ਹੈ, ਨਾ ਹੀ ਕੋਈ ਅਕਾਊਂਟ ਹੈ, ਹੈ ਨਾ ਜੀ, ਕੋਈ ਆਪਾਂ ਕੋਈ ਹਿਸਟੋਰੀਕਲ ਇਸ ਦਾ ਅਕਾਊਂਟ ਕਹਿ ਸਕੀਏ। ਤਾਂ ਉਹ ਚੀਜ਼ ਉਸ ਤੇ ਦਿਖਾਈ ਗਈ ਹੈ ਜੀ। ਤਾਂ ਉਸ ਤੇ ਇਤਰਾਜ਼ ਸੀ, ਸਾਰੇ ਪੰਜਾਬ ਵਿੱਚ ਇਤਰਾਜ਼ ਉੱਠਿਆ, ਜਦੋਂ ਕਿਸਾਨ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਜੋ ਬੜੇ ਵੱਡੇ ਰੋਸ ਮੁਜ਼ਾਹਰੇ ਵੀ ਕੀਤੇ ਗਏ, ਹੈ ਨਾ ਜੀ। ਉਸ ਤੋਂ ਬਾਅਦ ਕਾਫੀ ਜੋ ਅਲਟੀਮੇਟਮ ਵੀ ਦਿੱਤੇ ਗਏ ਸਰਕਾਰ ਨੂੰ, ਇੱਥੋਂ ਤੱਕ ਕਿ ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਵੀ ਲੀਗਲ ਨੋਟਿਸ ਭੇਜੇ। ਤਾਂ ਉਦੋਂ ਫਿਰ ਜਦੋਂ ਜਗਮੋਹਨ ਸਿੰਘ ਜੀ ਅਤੇ ਗੁਰਿੰਦਰ ਸਿੰਘ ਜੀ ਦੀਆਂ ਜਿਹੜੀਆਂ ਚਿੱਠੀਆਂ ਪੱਤਰਾਂ ਤੇ ਸਰਕਾਰ ਨੇ ਕੁਝ ਵੀ ਨਾ ਕੀਤਾ, ਤਾਂ ਫਿਰ ਅਸੀਂ ਅੱਕ ਥੱਕ ਕੇ ਜੋ ਮਾਣਯੋਗ ਹਾਈ ਕੋਰਟ ਵੱਲ ਅਸੀਂ ਰੁਖ ਕੀਤਾ, ਤਾਂ ਉੱਥੇ ਜੋ ਇਹ ਪਟੀਸ਼ਨ 'ਚ ਅੱਜ ਸੁਣਵਾਈ ਹੋਈ ਸੀ, ਤਾਂ ਇਸ ਦੇ ਵਿੱਚ ਜੋ ਇੰਡੀਆ ਦੇ ਐਡੀਸ਼ਨਲ ਸੋਲਿਸਿਟਰ ਜਨਰਲ ਨੇ, ਉਹ ਪੇਸ਼ ਹੋਏ ਸੀ ਸੈਂਸਰ ਬੋਰਡ ਵੱਲੋਂ ਅਤੇ ਜਿਹੜੀ Ministry of Information and Broadcasting ਉਹਨਾਂ ਵੱਲੋਂ। ਤਾਂ ਉਹਨਾਂ ਨੇ ਕੋਰਟ ਵਿੱਚ ਬਿਆਨ ਦਿੱਤਾ ਹੈ ਵੀ ਜਿਹੜਾ ਸੈਂਸਰ ਬੋਰਡ ਨੇ ਇਹ ਫਿਲਮ ਨਹੀਂ ਕਲੀਅਰ ਕੀਤੀ ਹੈ, ਇਸ ਨੂੰ ਸਰਟੀਫਿਕੇਟ ਨਹੀਂ ਦਿੱਤਾ ਅਤੇ ਨਾ ਹੀ ਉਹਨਾਂ ਨੇ ਇਹ ਵੀ ਜੋ ਸਪੈਸ਼ਲੀ ਲਿਖਾਇਆ ਉਹਦੇ ਵਿੱਚ ਬਿਆਨ 'ਚ ਵੀ ਕੋਈ ਵੀ ਇਹੋ ਜਿਹਾ ਸੀਨ ਹੈ ਜਿਸ ਦੇ ਨਾਲ ਸਿੱਖ ਭਾਈਚਾਰੇ ਦੀਆਂ, ਸਿੱਖ ਕੌਮ ਦੀਆਂ ਕੋਈ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਠੇਸ ਪਹੁੰਚਦੀ ਹੈ, ਉਹ ਆਹਤ ਹੁੰਦੀਆਂ ਨੇ, ਉਹ ਕਦੇ ਵੀ ਫਿਲਮ 'ਚ ਨਹੀਂ ਦਿਖਾਈਆਂ ਜਾਣਗੀਆਂ। ਇਹਦਾ ਮਤਲਬ ਇਹੀ ਹੈ ਵੀ ਜਿਹੜੀ ਫਿਲਮ ਹੈ ਹੁਣ ਰਿਲੀਜ਼ ਨਹੀਂ ਹੋ ਸਕਦੀ ਜਦੋਂ ਤੱਕ ਸਰਟੀਫਿਕੇਟ ਨਹੀਂ ਮਿਲਦਾ, ਤੇ ਜਿਹੜੇ ਸੀਨ ਨੇ ਟ੍ਰੇਲਰ ਵਿੱਚ ਆਏ ਨੇ, ਉਹ ਕੱਟੇ ਜਾਣਗੇ। ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਕੋਈ ਵੀ ਇਹੋ ਜਿਹਾ ਸੀਨ ਜਿਸ ਨਾਲ ਫਿਰਕਾ ਪ੍ਰਸਤੀ ਵੱਧਦੀ ਹੈ, ਹਿੰਦੂ ਤੇ ਸਿੱਖ ਭਾਈਚਾਰੇ ਦੇ ਵਿੱਚ ਜਿਹੜਾ ਰੌਲਾ ਪੈਂਦਾ ਹੈ, ਉਸ ਸੀਨ ਨੂੰ ਵੀ ਨਹੀਂ ਦਿਖਾਇਆ ਜਾਵੇਗਾ। ਤਾਂ ਇਹ ਬੜੀ ਮਾਇਨੇ ਰੱਖਦੀ ਹੈ। ਤੇ ਆਪਾਂ ਜੇ ਟੈਕਨੀਕਲੀ ਦੇਖੀਏ ਤਾਂ ਜਦੋਂ ਤੱਕ ਸਰਟੀਫਿਕੇਟ ਨਹੀਂ ਮਿਲਦਾ ਕਿਸੇ ਫਿਲਮ ਨੂੰ ਸੈਂਸਰ ਬੋਰਡ ਤੋਂ, ਤਾਂ ਉਦੋਂ ਤੀਕਰ ਉਹ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਹੋ ਸਕਦੀ।
ਖਾਰਾ ਸਾਹਿਬ, ਜੇ ਮੰਨ ਲਓ ਵੀ ਇਹਨਾਂ ਨੂੰ ਇਹ ਸਰਟੀਫਿਕੇਟ ਦੇ ਅੰਡਰ ਫਿਲਮ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਕੀ ਰਿਲੀਜ਼ ਹੁੰਦੀ ਹੈ?
ਫਿਰ ਉਸ ਤੋਂ ਬਾਅਦ ਜੋ ਮਾਨਯੋਗ ਅਦਾਲਤ ਵੱਲੋਂ ਸਾਨੂੰ ਇਹ ਛੂਟ ਦਿੱਤੀ ਗਈ ਹੈ ਵੀ ਜੇ ਸਰਟੀਫਿਕੇਟ ਮਿਲਦਾ ਹੈ ਤਾਂ ਉਸ ਤੋਂ ਬਾਅਦ ਚੋਂ ਅਸੀਂ ਜਿਹੜੀ ਰਿਵੀਜ਼ਨ ਕਮੇਟੀ ਹੈ ਸੈਂਸਰ ਬੋਰਡ ਦੀ, ਉਸ ਕੋਲ ਹਾਂਜੀ, ਇਹ ਬਣਾਈ ਗਈ ਹੈ।
ਕੋਈ ਕਮੇਟੀ ਬਣਾਈ, ਆਪਣੀ ਵੀ ਕਮੇਟੀ ਬਣਾਈ ਗਈ?
ਜੋ ਸਰਕਾਰੀ ਵਕੀਲ ਸਾਹਿਬ ਨੇ ਉਹਨਾਂ ਨੇ ਐਲਾਨ ਕੀਤਾ ਹੈ, ਉਸ ਨੂੰ ਅਸੀਂ ਆਪਦੀ ਅਪੀਲ ਵੀ ਦਾਖਲ ਕਰਾ ਸਕਦੇ ਹਾਂ। ਮਾਨਯੋਗ ਅਦਾਲਤ ਨੇ ਕਿਹਾ ਫਿਰ ਵੀ ਜੇ ਤੁਹਾਨੂੰ ਲੱਗਦਾ ਫਿਲਮ 'ਚ ਕੋਈ ਦਿੱਕਤ ਹੈ ਤਾਂ ਤੁਸੀਂ ਦੁਬਾਰਾ ਆਪਦਾ ਕੇਸ ਲਾ ਸਕਦੇ ਹੋ, ਤਾਂ ਅਸੀਂ ਤਰਬਰ ਤਿਆਰ ਹਾਂ। ਪਰ ਸਾਨੂੰ ਲੱਗਦਾ ਹੈ ਵੀ ਜੇ ਹੁਣ ਸਰਕਾਰ ਵੱਲੋਂ ਹੀ ਬਿਆਨ ਦਿੱਤਾ ਗਿਆ ਹੈ ਵੀ ਇਹੋ ਜਿਹਾ ਕੋਈ ਸੀਨ ਨਹੀਂ ਹੋਵੇਗਾ, ਤਾਂ ਸਾਨੂੰ ਲੱਗਦਾ ਵੀ ਅੱਜ ਮਾਨਯੋਗ ਅਦਾਲਤ ਵੱਲੋਂ ਸਾਨੂੰ ਇਨਸਾਫ ਮਿਲਿਆ ਹੈ ਤੇ ਅੱਗੇ ਵੀ ਮਿਲਦਾ ਰਹੇਗਾ। ਤੇ ਨਹੀਂ ਤਾਂ ਅਸੀਂ ਜੇ ਕੋਈ ਸਾਨੂੰ ਐਂ ਲੱਗੂਗਾ ਵੀ ਬੇਇਨਸਾਫੀ ਹੋਈ ਹੈ ਤਾਂ ਅਸੀਂ ਮਾਨਯੋਗ ਸੁਪਰੀਮ ਕੋਰਟ ਵੱਲ ਰੁਖ ਕਰਾਂਗੇ ਜੀ।
ਤੇ ਖਾਰਾ ਸਾਹਿਬ, ਜੇਕਰ ਗੱਲ ਕਰ ਲਈਏ ਆਪਾਂ ਵੀ ਚਾਹੇ ਗੁਰੂ ਸਾਹਿਬਾਨ ਦੀ ਗੱਲ ਹੋਵੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਹੋਵੇ, ਇਹਨਾਂ ਦਾ ਕਦੇ ਵੀ ਕਿਸੇ ਵੀ ਮਤਲਬ ਅਦਾਕਾਰ ਵੱਲੋਂ ਕਿਰਦਾਰ ਨਹੀਂ ਨਿਭਾਇਆ ਗਿਆ। ਤੇ ਇਹ ਤੁਸੀਂ ਹੁਣ ਕੀ ਸਮਝਦੇ ਹੋ, ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਹਿਲੀ ਵਾਰ ਕਿਰਦਾਰ ਕਿਤੇ ਪੇਸ਼ ਕੀਤਾ ਜਾ ਰਿਹਾ, ਕੀ ਕੋਈ ਇਸ ਫਿਰਕੂ ਸਾਜ਼ਿਸ਼ਾਂ ਲੱਗਦੀਆਂ ਜਾਂ ਕਿਵੇਂ ਦਾ ਮਹਿਸੂਸ ਕਰਦੇ?
ਬਿਲਕੁਲ ਸਹੀ ਗੱਲ ਹੈ। ਦੇਖੋ, ਜੋ ਜਗਮੋਹਨ ਸਿੰਘ ਜੀ ਅਤੇ ਗੁਰਿੰਦਰ ਸਿੰਘ ਜੀ ਹੋਰਾਂ ਨੇ ਜੋ ਪੰਜਾਬ ਦੇ ਡੀਜੀਪੀ ਨੂੰ ਵੀ ਜੋ ਦਰਖਾਸਤ ਦਿੱਤੀ ਸੀ ਵੀ ਜੋ ਕੰਗਨਾ ਰਣੌਤ ਤੇ ਪਰਚਾ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਜਿਹੜੇ ਨਵੇਂ ਕਾਨੂੰਨ ਆਏ ਉਹਨਾਂ ਦੀ ਉਲੰਘਣਾ ਕੀਤੀ ਹੈ, ਸੰਤਾਂ ਨੂੰ ਗਲਤ ਦਿਖਾਇਆ ਹੈ, ਉਸ ਤੇ ਡੀਜੀਪੀ ਨੇ ਵੀ ਕੋਈ ਨਹੀਂ ਕੋਈ ਉਸ ਤੇ ਕੁਝ ਐਕਸ਼ਨ ਲਿਆ। ਤਾਂ ਉਸ ਤੇ ਵੀ ਜੋ ਆਰਡਰ ਦੇ ਵਿੱਚ ਜੋ ਜੱਜ ਸਾਹਿਬ ਨੇ ਲਿਖਾਇਆ ਵੀ ਉਹਨਾਂ ਤੇ ਜੋ ਹੱਲ ਹੋਵੇ ਉਹਨਾਂ ਚੀਜ਼ਾਂ ਦਾ। ਤੇ ਸਾਨੂੰ ਉਮੀਦ ਹੈ ਵੀ ਜਿਹੜੀ ਪੰਜਾਬ ਦਾ ਪ੍ਰਸ਼ਾਸਨ ਹੈ, ਪੰਜਾਬ ਦੀ ਸਰਕਾਰ ਹੈ, ਉਹ ਜ਼ਰੂਰ ਇਸ ਚੀਜ਼ ਤੇ ਕੋਈ ਐਕਸ਼ਨ ਲੈਣਗੇ। ਜਿਹੜਾ ਗ੍ਰਹਿ ਵਿਭਾਗ ਹੈ ਪੰਜਾਬ ਸਰਕਾਰ ਦਾ, ਉਹ ਜ਼ਰੂਰ ਇਸ ਤੇ ਕੋਈ ਰੋਕ ਲਾਵੇਗਾ।
ਖਾਰਾ ਸਾਹਿਬ, ਜਿਵੇਂ ਕੰਗਨਾ ਰਣੌਤ ਦੇ ਬੜੇ ਵਿਵਾਦਿਤ ਬਿਆਨ ਆ ਰਹੇ ਹੈ, ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਵੀ ਉਹਨੇ ਕਿਸਾਨ ਸੰਘਰਸ਼ ਦੇ ਉੱਪਰ ਵੀ, ਸਿੱਖਾਂ ਦੇ ਬਾਰੇ ਵੀ ਕਾਫੀ ਗਲਤ ਕੁਝ ਬੋਲਿਆ ਤੇ ਹਿੰਦੂ ਸਿੱਖ ਭਾਈਚਾਰੇ ਦੀ ਜੋ ਉਹ ਵੀ ਇਹਨੇ ਨਿਰਾਦਰ ਕੀਤਾ। ਤੇ ਉਹਦੇ ਬਾਰੇ ਚ ਵੀ ਕੋਈ ਲੱਗਦਾ ਵੀ ਆਪਾਂ ਨੂੰ ਕੇਸ ਕਰਨਾ ਚਾਹੀਦਾ ਜਾਂ ਇਹਦੇ ਉੱਪਰ ਮੁਕੱਦਮਾ ਦਰਜ ਹੋਣਾ ਚਾਹੀਦਾ? ਜਾਂ ਇਹਨੂੰ ਦੇਖੋ, ਇੱਕ ਐਮਪੀ ਹੈ, ਹੁਣ ਇੱਕ ਬਹੁਤ ਉਹਦੇ ਉੱਪਰ ਜ਼ਿੰਮੇਵਾਰੀ ਹੈਗੀ ਹੈ, ਪਰ ਉਹਦੇ ਜਿਹੜੇ ਇਸ ਤਰ੍ਹਾਂ ਦੇ ਬਿਆਨ ਹੈ, ਭਾਜਪਾ ਨੇ ਵੀ ਹੱਥ ਪਿੱਛੇ ਖਿੱਚਿਆ ਹੈਗਾ। ਇਸ ਤਰ੍ਹਾਂ ਦੀ ਕੋਈ ਉਹਦੀ ਲਗਾਮਬੰਦੀ ਕਰਨ ਦੇ ਲਈ?
ਇਹ ਦੇਖੋ, ਸਾਡੀ ਕੌਮ ਦਾ ਜਿਹੜਾ ਫਰਜ਼ ਹੈ, ਅਸੀਂ ਸੰਘਰਸ਼ ਕਰਦੇ ਰਹਿਣਾ ਹੈ। ਕਦੇ ਸੰਘਰਸ਼ ਤੋਂ ਨਹੀਂ ਟਲਣਾ। ਇੱਕ ਮਾਤਾ ਜੀ ਨੇ ਜਿਨ੍ਹਾਂ ਨੂੰ ਕੰਗਨਾ ਰਣੌਤ ਨੇ ਇਹ ਆਖਿਆ ਸੀ ਵੀ ਇਹ ਜਿਹੜੀਆਂ ਔਰਤਾਂ ਨੇ, ਇਹ 50-50 ਰੁਪਏ ਵਿੱਚ ਇੱਥੇ ਆਈਆਂ ਨੇ।
ਕੌਰ ਨੇ ਥੱਪੜ ਵੀ ਮਾਰਿਆ ਸੀ।
ਹਾਂਜੀ, ਤਾਂ ਜਿਹੜੇ ਮਾਤਾ ਜੀ ਨੇ, ਉਹ ਜਿਨ੍ਹਾਂ ਦੀ ਫੋਟੋ ਲਾਈ ਸੀ, ਉਹ ਬਠਿੰਡੇ ਹਲਕੇ ਨੂੰ ਬਿਲੋਂਗ ਕਰਦੇ ਨੇ, ਹੈ ਨਾ ਜੀ? ਤਾਂ ਉਹਨਾਂ ਨੇ ਕੀ ਹੈ, ਬਠਿੰਡਾ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਕੰਗਨਾ ਰਣੌਤ ਦੇ ਖਿਲਾਫ ਜੋ ਮਾਣਹਾਨੀ ਦਾ ਕੇਸ ਵੀ ਪਾਇਆ ਸੀ ਤੇ ਉਸ 'ਚ ਕੰਗਨਾ ਰਣੌਤ ਨੂੰ ਸੰਮਣ ਵੀ ਹੋਏ ਨੇ। ਤਾਂ ਜੇ ਆਪਾਂ ਕਹਿ ਦਈਏ ਵੀ ਕੋਈ ਬੰਦਾ ਐਮਪੀ ਹੋਵੇ ਤੇ ਉਹਦੇ ਅਗੇਂਸਟ ਕਾਨੂੰਨ ਕੰਮ ਨਹੀਂ ਕਰਦਾ, ਪਰ ਆਪਾਂ ਨੂੰ ਆਪਦੇ ਵੱਲੋਂ ਜ਼ਰੂਰ ਇਹੋ ਜਿਹਾ ਐਕਸ਼ਨ ਲੈਣਾ ਚਾਹੀਦਾ, ਕਾਨੂੰਨ ਜ਼ਰੂਰ ਕੰਮ ਕਰੇਗਾ। ਨਹੀਂ ਤਾਂ ਅਸੀਂ ਮਾਨਯੋਗ ਹਾਈ ਕੋਰਟ ਵੱਲ ਰੁਖ ਕਰ ਸਕਦੇ ਹਾਂ, ਕੋਈ ਵੀ ਇਹੋ ਜਿਹੀ ਚੀਜ਼ ਚਾਹੀਦੀ ਹੋਊਗੀ। ਤਾਂ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਣਾ ਚਾਹੀਦਾ ਜੀ।
ਧੰਨਵਾਦ।